ਉਹਨਾਂ ਦੇ ਫਾਦਰ ਸਾਹਿਬ ਜਿਹੜੇ ਸਨਮਾਨ ਪ੍ਰਾਪਤ ਕਰਨਗੇ। ਸਕਾਰਪੀਓ ਗੱਡੀ ਭਾਈ ਕਾਕੇ ਸ਼ਖਦੌਲ ਦੇ ਪੱਠੇ ਨੂੰ, ਕਾਕੇ ਸ਼ਖਦੌਲ ਨੂੰ ਮਾਣ ਹੈ ਜਿਹਨੇ ਪੁੱਤਾਂ ਵਾਂਗੂ ਪਿਆਰ ਦਿੱਤਾ ਆਸ਼ੂ ਨੂੰ, ਤੇ ਆਸ਼ੂ ਨੂੰ ਮਾਣ ਬਾਈ ਇਕਬਾਲ ਹੋਣਾ ਨੇ, ਬਾਈ ਸ਼ਿੰਦਰ ਸਮਰੇ ਹੋਣਾ ਨੇ, ਔਰ ਕਹਿੰਦੇ ਵੱਡੇ ਪ੍ਰਮੋਟਰਾਂ ਨੇ ਅੱਜ ਸਕਾਰਪੀਓ ਗੱਡੀ ਦੇ ਨਾਲ ਸਨਮਾਨਿਆ ਹੈ। ਇਹ ਵੀ ਵੱਡੇ ਮਾਣ ਵਾਲੀ ਗੱਲ ਹੋਊਗੀ। ਰਕੇਸ਼ ਪੁਆਇੰਟ ਜੋੜ ਗਿਆ ਆਪਣੀ ਟੀਮ ਦੇ ਹਿੱਸੇ।
ਕ੍ਰਿਸ਼ਨ ਜੀ, ਇੱਕ ਜ਼ਰੂਰੀ ਅਨਾਉਂਸਮੈਂਟ ਹੈ, ਜਿਹੜੀਆਂ ਇਹ ਦੋਏ ਟੀਮਾਂ ਚੋਂ ਟੀਮ ਜਿੱਤੂਗੀ ਉਹ ਟੀਮ ਨੂੰ 3100 ਰੁਪਏ ਦਾ ਇਨਾਮ ਦਿੱਤਾ ਜਾਣਾ ਸਰਦਾਰ ਸਤਨਾਮ ਸਿੰਘ ਵੜੈਚ ਵੱਲੋਂ। ਇਹ ਦੋਵੇਂ ਟੀਮਾਂ ਚੋਂ।
ਦੋਨੋਂ ਟੀਮਾਂ ਦੇ ਵਿੱਚੋਂ ਜਿੱਤਣ ਵਾਲੀ ਟੀਮ ਦੇ ਲਈ ਸਤਨਾਮ ਬੜੈਚ ਜੀ 3100 ਤੇ ਲਾਲੀ ਆਸਟ੍ਰੇਲੀਆ 1100। ਇਹ ਭੇਲੂ ਆ ਬਰਸਾਲਪੁਰ ਦੀ ਧਰਤੀ ਦਾ ਭੇਲੂ, ਭੇਲੂ, ਭੇਲੂ। ਐਨ ਖੇਡ ਮੈਦਾਨਾਂ ਦੇ ਵਿੱਚ ਲਾਉਂਦਾ ਜੱਫੇ ਟਿਕਾਣੇ ਦੇ, ਲਾਉਂਦਾ ਜੱਫੇ ਟਿਕਾਣੇ ਦੇ। ਅਗਲੀ ਕਬੱਡੀ ਪਾਉਣ ਦੇ ਲਈ ਸ਼ੀਰਾ ਖੇਡ ਮੈਦਾਨ ਦੇ ਵਿੱਚ। ਲੈ ਵੀ ਧੂੜ ਵਾਲਿਆ, ਜੇ ਤਾਂ ਗੱਲ ਵਧੀਆ ਲੱਗੂ ਬਾਅਦ ਦੇ ਵਿੱਚ ਦੱਸਣਾ। ਇਧਰਲੇ ਪਾਸੇ ਪਈ ਹੀ ਕਬੱਡੀ ਕਹਿੰਦੇ ਸ਼ੀਰੇ ਦੀ। ਚਾਰ ਜਾਫੀ ਬਿਲਕੁਲ ਤਿਆਰ ਨੇ, ਚਾਰ ਜਾਫੀ ਬਿਲਕੁਲ ਤਿਆਰ ਨੇ। ਮਣੀ ਧੂੜ ਕਹਿੰਦਾ ਆਹ ਕਬੱਡੀ ਤੋਂ ਬਾਅਦ ਗੱਲ ਕਰਦੇ ਆ। ਏ ਤਨਵੀਰ, ਤਨਵੀਰ, ਤਨਵੀਰ ਤਲਵੰਡੀ ਵਾਲਾ ਤੇ ਦੂਜੇ ਪਾਸੇ ਚੱਕ ਲਈ ਸ਼ੇਰ ਦਾ ਸ਼ੀਰਾ। ਆਹ ਕਮਾਲ ਪੁਆਇੰਟ ਜਿਹੜਾ ਧਾਵੀ ਦਾ ਖੇਡ ਮੈਦਾਨ ਦੇ ਵਿੱਚ। ਰੇਡਰ ਜਿੰਨੀਆਂ ਮਰਜ਼ੀ ਕਬੱਡੀਆਂ ਪਾਉਣ, ਰੇਡਾਂ ਖੁੱਲੀਆਂ ਨੇ। ਕਦੇ ਇਹ ਨਹੀਂ ਆਖਿਆ ਜਾਂਦਾ ਵੀ ਜਾਫੀ ਇੱਕ ਜੱਫਾ ਲਾ ਕੇ ਜਾਫ ਲੈਣ ਤੋਂ ਬਾਹਰ ਹੋ ਜਾਵੇ। ਇਹ ਵੀ ਗੱਲ ਸਹੀ ਆ ਵੀ ਰੇਡਰ ਜਿੰਨੀਆਂ ਮਰਜ਼ੀ ਪਾਉਣ, ਜਿਹਦੇ ਪੱਟਾਂ ਦੇ ਵਿੱਚ ਡੌਲਿਆਂ ਦੇ ਵਿੱਚ ਜਾਨ ਹੋਊ ਉਹੀ ਰੇਡਾਂ ਪਾਊ, ਚਾਹੇ 4 ਪਵਾ ਲਓ ਚਾਹੇ 5 ਪਵਾ ਲਓ। ਕਦੇ ਇਹ ਨਹੀਂ ਆਖਿਆ ਜਾਂਦਾ ਵੀ ਇੱਕ ਜਾਫੀ ਇੱਕ ਜੱਫਾ ਲਾ ਕੇ ਬਾਹਰ ਹੋ ਜੇ। ਕਈ ਕਬੱਡੀ ਕੱਪਾਂ ਤੇ ਆਖਿਆ ਜਾਂਦਾ ਵੀ ਦੂਜੀ ਰੇਡ ਬੰਦ ਆ। ਇਹ ਇਨਸਾਫ ਦੀ ਗੱਲ ਆ। ਲੈ ਵੀ ਧੂੜ ਵਾਲਿਆ, ਗੱਲਾਂ ਟਿਕਾਣੇ ਨੇ। ਆਹ ਪਈ ਹੀ ਕਬੱਡੀ ਖੇਡ ਮੈਦਾਨ ਦੇ ਵਿੱਚ, ਮੋਨੂ ਕਰਦੇ ਗੱਲ।
ਔਰ ਰਕੇਸ਼ ਦੀ ਕਬੱਡੀ ਪਈ ਹੋਈ ਹੈ, ਹੈਪੀ ਦੇ ਨਾਲ ਫਿਰ ਟੱਕਰ ਹੋਈ ਹੈ। ਬਾਈ ਲక్ష్ਮਣ ਸਰਾਦ ਹੋਣਾ ਦਾ, ਬਾਈ ਗੱਗੀ ਹੋਣਾ ਦਾ, ਬਾਈ ਦੀਪੇ ਹੋਣਾ ਦਾ, ਸਮੁੱਚੇ ਆਰਗੇਨਾਈਜ਼ਰ ਵੀਰਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੇ ਬਹੁਤ ਵੱਡੇ ਉਪਰਾਲੇ ਨੇ, ਜਿਨ੍ਹਾਂ ਦੀ ਬਹੁਤ ਵੱਡੀ ਮਿਹਨਤ ਹੈ। ਲక్ష్ਮਣ ਹੋਣਾ ਲਈ ਗੱਲ ਕਹਿਣੀ ਬਣਦੀ ਹੈ ਕਿ ਕੀਤਾ ਕੀ ਆ ਜੱਟ ਨੇ, ਪੜਾਕੇ ਹੀ ਤਾਂ ਪਾਏ ਐ। ਕੀਤਾ ਕੀ ਆ ਜੱਟ ਨੇ, ਪੜਾਕੇ ਹੀ ਤਾਂ ਪਾਏ ਐ। ਅੱਜ ਖੇਡ ਕੌਡੀ ਦੇ ਪੜਾਕੇ ਪੈਣਗੇ, ਅੱਜ ਬੰਦੇ ਤੇ ਬੰਦਾ ਵੱਜੂ, ਅੱਜ ਕੌਡੀ ਦਾ ਡੰਕਾ ਵੱਜੂਗਾ। ਆਓ ਸ਼ੀਰੇ ਦੇ ਨਾਲ ਟੱਕਰ ਹੋ ਗਈ ਹੈ। ਇੱਕ ਪਾਸੇ ਸੱਤੀ ਹੈ ਸਮੁੰਦਰ ਜੇ ਕਹਿੰਦਾ ਮੁੰਡਾ ਤੇਜ਼ ਤਰਾਰ ਹੈ, ਮੁੰਡਾ ਸ਼ਾਰਪ ਬ੍ਰੇਨ ਹੈ, ਪਰ ਜ਼ੋਰ ਨਾਲ ਧੱਕੇ ਨਾਲ ਪੁਸ਼ ਕਰਕੇ ਸਿੱਟ ਦਿੱਤਾ ਤੇ ਪੁਆਇੰਟ ਸ਼ੀਰੇ ਨੇ, ਧੂੜਕੋਟੀਏ ਨੇ, ਕੈਨੇਡੀਅਨ ਬਾਏ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ। ਅਗਲੀ ਕਬੱਡੀ ਰਕੇਸ਼ ਦੀ, ਆ ਗਿਆ ਮੁੰਡਾ।